ਹਾਂਜੀ ਦੋਸਤੋ, ਭਰਾ ਆਏ ਨੇ ਜੀ ਸ੍ਰੀ ਤਰਨਤਾਰਨ ਸਾਹਿਬ ਤੋਂ ਜੀ। ਕਿਹੜਾ ਪਿੰਡ ਆ ਵੀਰੇ?
ਸੇਰੋਂ ਪਿੰਡ ਵੀ।
ਸੇਰੋਂ ਪਿੰਡ ਆ। ਤੇ ਦੇਖੋ, ਆਪਣੀ ਵੀਡੀਓ ਦੇਖ ਕੇ ਭਰਾ ਮਾਣ ਕਰਕੇ ਆਏ। ਤਕਰੀਬਨ ਹੋ ਗਏ ਦੋ ਘੰਟੇ ਬਾਈਆਂ ਨੂੰ ਬੈਠਿਆਂ ਨੂੰ। ਆਪਾਂ ਮੈਂ ਇਹਨਾਂ ਨਾਲ ਇਦਾਂ ਹੀ ਦਿਲ ਦੀਆਂ ਗੱਲਾਂ ਕਰਦਾ ਸੀ। ਮੈਂ ਕਿਹਾ ਵੀ ਦੇਖੋ, ਬਾਕੀ ਜਾਨ ਵਾਲੀ ਚੀਜ਼ ਆ, ਆਪਾਂ ਆਪਦੇ ਮਨੋਂ ਨਹੀਂ ਕਿਸੇ ਨਾਲ ਠੱਗੀ ਠੋਰੀ ਕਰਨੀ। ਤਕਰੀਬਨ ਜਿਹੜਾ ਵੀ ਬੰਦਾ ਆਉਂਦਾ, ਤੁਹਾਡੇ ਸਾਹਮਣੇ ਆਪਾਂ ਪਰਚੀ ਦਿਖਾ ਕੇ ਦੱਸਿਆ ਤੁਹਾਨੂੰ ਵੀ ਇੰਨੇ ਦੀ ਆਈ ਆ। ਬਾਈਆਂ ਨੂੰ ਆਪਾਂ ਪਰਚੀ ਦੱਸਤੀ ਵੀ ਇੰਨੇ ਦੀ ਆ। ਚਲੋ ਦੂਰੋਂ ਆਏ, ਮੇਰਾ ਵੀ ਮਨ ਐ ਸੀ, ਮੈਂ ਕਿਹਾ ਚਲੋ ਐਡੀ ਦੂਰੋਂ ਬੰਦਾ ਮਾਣ ਕਰਕੇ ਆਇਆ। ਇਹ ਗੱਭਣ ਆ, ਇਹਦੇ ਚੋਂ ਤਾਂ ਜਾਣੀ ਮੈਂ ਹਜੇ ਮੁਨਾਫਾ ਲੈ ਲਿਆ। ਜੇ ਸੂਈ ਹੁੰਦੀ ਫਿਰ ਮੈਂ ਪੂਰੇ ਰੇਟ 'ਚ ਵੀ ਦੇ ਦੇਣੀ ਸੀ, ਕਿਉਂਕਿ ਐਡੀ ਦੂਰੋਂ ਕਿਰਾਇਆ ਬੜਾ ਜ਼ਿਆਦਾ ਪੈ ਜਾਂਦਾ। ਬਾਕੀ ਕੋਈ ਵੀ ਵੀਰ ਪਹਿਲੀ ਵਾਰ ਚੈਨਲ ਤੇ ਆਇਆ ਤਾਂ ਫੋਲੋ ਕਰਿਓ। ਆਪਣੇ ਕੋਲੇ ਤੀਹ ਪੈਂਤੀ ਝੋਟੀਆਂ ਹਰ ਵੇਲੇ ਤਕਰੀਬਨ ਸੇਲ ਵਾਲੀਆਂ ਹੁੰਦੀਆਂ ਨੇ। ਬਾਕੀ ਘਰ ਵਾਪਸ ਦੀ ਗਾਰੰਟੀ ਤਕਰੀਬਨ ਆਪਾਂ ਹੀ ਦਿੰਨੇ ਆ। ਕੋਈ ਬੰਦਾ ਹੁੰਦਾ, ਜੇ ਕੋਈ ਬੰਦੇ ਦੀ ਘਾਟ ਹੋਵੇ ਜਾਂ ਇੱਕ ਦੋ ਵਾਰ ਸਾਡੇ ਦੋ ਵਾਰ ਧੋਖਾ ਕਰਕੇ ਤਾਂ ਹੋ ਗਿਆ, ਨਹੀਂ ਮਤਲਬ ਮੈਂ ਤਕਰੀਬਨ ਸੱਚ ਦੱਸ ਕੇ ਪਸ਼ੂ ਦਿੰਨਾ। ਹੁਣ ਤਿੰਨ ਚਾਰ ਪਸ਼ੂ ਨੇ ਜਿਹੜੇ ਸਾਡੇ ਖੋਟ ਵਾਲੇ ਨੇ, ਉਹ ਨਾਲ ਆਪਾਂ ਸੇਲ ਕਰਾਂਗੇ। ਵੀਡੀਓ ਵੀ ਮੈਂ ਪਾਤੀ, ਅਗਲੇ ਨੂੰ ਦੱਸ ਕੇ ਦਵਾਂਗੇ ਵੀ ਭਾਈ ਇਹਦੇ ਚਾਹ ਘਾਈ, ਇਹਦੇ ਕੋਈ ਵਾਪਸ ਦੀ ਗਾਰੰਟੀ ਨਹੀਂ ਹੋਊ। ਬਾਕੀ ਆਪਾਂ ਲੈਂਦੇ ਹੀ ਪਸ਼ੂ ਬਹੁਤ ਦੇਖ ਕੇ ਆ। ਜੇ ਅਸੀਂ ਖੋਟ ਵਾਲਾ ਪਸ਼ੂ ਲਵਾਂਗੇ ਤਾਂ ਸਾਨੂੰ ਉਰੇ ਖੋਟ ਵਾਲਾ ਪਸ਼ੂ ਜਿਹੜਾ ਸੇਲ ਕਰਨਾ ਪਊ। ਬਾਕੀ ਤਕਰੀਬਨ ਆਪਾਂ ਛੋਟੇ ਛੋਟੇ ਹੁੰਦੇ ਬਿਜ਼ਨਸ ਨਾਲ ਜੁੜੇ ਆ। ਪਸ਼ੂ ਦਾ ਦੇਖ ਕੇ ਵੀ ਪਤਾ ਲੱਗ ਜਾਂਦਾ ਵੀ ਇਹ ਕਿੰਨੇ ਕੁ ਜੋਗਾ ਵਾ। ਹੁਣ ਬੱਚਾ ਬਾਈ ਕਹਿੰਦਾ ਕਿੰਨਾ ਦੁੱਧ ਦੇ ਦੂ? ਮੈਂ ਕਿਹਾ ਵੀ ਇਹ ਚੌਦਾਂ ਲੀਟਰ ਦਿੱਤਾ ਤਾਂ ਕੋਈ ਬਾਹਲੀ ਵੱਡੀ ਨਹੀਂ ਹੈ, ਪੰਦਰਾਂ ਕੱਢ ਲਓ, ਸੋਲਾਂ ਸਤਾਰਾਂ। ਨਵੇਂ ਬੰਦੇ ਆ, ਇਹਨਾਂ ਦੇ ਨਾਲ ਜੁੜ ਕੇ ਚੱਲਾਂਗੇ। ਸੂਣ ਤੋਂ ਬਾਅਦ ਪਾਉਣੀ ਆ ਤਕਰੀਬਨ ਮੈਂ ਵੀਡੀਓ ਵੀ ਪਾਉਣਾ। ਬਾਕੀ ਬਾਈ ਮੈਨੂੰ ਫੋਨ ਕਰਦੇ ਰਹਿਣਗੇ।